ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਅੱਜ ਇੱਕ ਛੋਟੀ ਜਿਹੀ ਕਹਾਣੀ ਹੋਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਉਮੀਦ ਕਰਦਾ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਇੱਕ ਪਿੰਡ ਦੇ ਵਿੱਚ ਇੱਕ ਬਹੁਤ ਪੁਰਾਣੀ ਹਵੇਲੀ ਹੁੰਦੀ ਹੈ ਤੇ ਉਸ ਹਵੇਲੀ ਦੇ ਵਿੱਚ ਇੱਕ ਤਾਨਾਸ਼ਾਹੀ ਇਨਸਾਨ ਰਹਿੰਦਾ ਹੁੰਦਾ ਹੈ। ਬਹੁਤ ਪੁਰਾਣੇ ਸਮੇਂ ਦੀ ਗੱਲ ਹੈ ਤੇ ਕੁਝ ਲੋਕ ਅੱਜ ਵੀ ਇਹ ਸੋਚਦੇ ਆ ਵੀ ਉਸ ਜਿਹੜਾ ਤਾਨਾਸ਼ਾਹੀ ਇਨਸਾਨ ਰਹਿੰਦਾ ਸੀ, ਉਸ ਨੇ ਇੱਕ ਜਾਦੂ ਦੀ ਪੁੜੀ ਬਣਾਈ ਸੀ ਤੇ ਉਹ ਉਸ ਹਵੇਲੀ ਦੇ ਵਿੱਚ ਹੀ ਹੈ, ਹਜੇ ਤੱਕ ਕਿਸੇ ਨੂੰ ਨਹੀਂ ਮਿਲੀ। ਪਰ ਉਸ ਜਿਹੜੀ ਜਾਦੂ ਦੀ ਪੁੜੀ ਬਣਾਈ ਸੀ, ਉਹਦੇ ਵਿੱਚ ਅਜਿਹੀਆਂ ਤਾਕਤਾਂ ਉਸ ਨੇ ਭਰੀਆਂ ਸੀ, ਪਰ ਅੱਜ ਤੱਕ ਉਹ ਕਿਸੇ ਨੂੰ ਨਹੀਂ ਮਿਲੀ। ਤਾਂ ਲੋਕ ਉਸ ਨੂੰ ਦੇਖਣ ਦੀ ਚਾਹਨਾ ਕਰਦੇ ਆ ਤੇ ਲੋਕ ਦੇਖਣ ਵਾਸਤੇ ਜਾਂਦੇ ਵੀ ਆ, ਪਰ ਉਸ ਹਵੇਲੀ ਦੇ ਅੰਦਰ ਕੋਈ ਨਹੀਂ ਵੜਦਾ। ਕੁਝ ਲੋਕ ਤਾਂ ਇਹ ਵੀ ਕਹਿ ਦਿੰਦੇ ਆ ਵੀ ਉਹ ਜਿਹੜੀ ਜਾਦੂ ਦੀ ਪੁੜੀ ਸੀ, ਉਸ ਦੇ ਕੋਲੋਂ ਗੁੰਮ ਗਈ ਸੀ ਤੇ ਕਿਸੇ ਨੂੰ ਨਹੀਂ ਥਿਆਈ ਹਾਲੇ ਤੱਕ। ਪਰ ਕਈ ਸਾਲਾਂ ਬਾਅਦ ਨਾ ਇੱਕ ਨੌਜਵਾਨ ਪਿੰਡ ਦੇ ਵਿੱਚ ਵਾਪਸ ਆਉਂਦਾ ਹੈ। ਲੱਗਦਾ ਹੁੰਦਾ ਵੀ ਉਹ ਸ਼ਹਿਰ ਦੇ ਵਿੱਚੋਂ ਰਹਿ ਕੇ ਆਇਆ ਹੋਵੇ, ਪਰ ਉਸ ਨੂੰ ਪੁਰਾਣੀਆਂ ਗੱਲਾਂ ਦੇ ਵਿੱਚ ਦਿਲਚਸਪੀ ਬਹੁਤ ਹੁੰਦੀ ਹੈ ਤੇ ਉਹ ਉਸ ਹਵੇਲੀ ਦੇ ਕੋਲ ਆ ਕੇ ਲੋਕਾਂ ਨੂੰ ਪੁੱਛਣ ਲੱਗ ਜਾਂਦਾ ਵੀ ਇੱਥੇ ਇਹ ਹਵੇਲੀ ਕਿਹਦੀ ਹੈ ਤੇ ਇਹਦਾ ਇਤਿਹਾਸ ਕੀ ਹੈ। ਉਹ ਲੋਕਾਂ ਨੂੰ ਵਾਰ-ਵਾਰ ਪੁੱਛਦਾ, ਪਰ ਲੋਕ ਕੁਝ ਕਹਿਣ ਤੋਂ, ਕੁਝ ਦੱਸਣ ਤੋਂ ਇਨਕਾਰ ਕਰ ਦਿੰਦੇ ਆ। ਫਿਰ ਇੱਕ ਦਿਨ ਉਹ ਜਿਹੜਾ ਨੌਜਵਾਨ ਹੁੰਦਾ, ਉਹ ਉਸ ਹਵੇਲੀ ਦੇ ਨੇੜੇ ਜਾਂਦਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਤੇ ਉਹ ਹਵੇਲੀ ਦੇ ਅੰਦਰ ਵੜਨ ਦੀ ਕੋਸ਼ਿਸ਼ ਕਰਦਾ, ਪਰ ਰਾਤ ਵੇਲੇ ਉਹਦਾ ਜਿਹੜਾ ਟਾਈਮ ਲੱਗ ਜਾਂਦਾ, ਉਹ ਰਾਤ ਨੂੰ ਚੋਰੀਓਂ ਉਸ ਹਵੇਲੀ ਦੇ ਅੰਦਰ ਦਾਖਲ ਹੋ ਜਾਂਦਾ। ਤਾਂ ਅੰਦਰ ਦਾਖਲ ਹੋ ਕੇ ਉਹ ਇੱਕ ਕਮਰਾ ਦੇਖਦਾ। ਕਮਰਾ ਬਾਹਰੋਂ ਖੁੱਲ੍ਹਾ ਹੋਇਆ ਸੀ, ਪਰ ਜਦੋਂ ਅੰਦਰ ਵੜਦਾ ਤਾਂ ਉਸ ਕਮਰੇ ਦੇ ਵਿੱਚ ਇੱਕ ਸੰਦੂਕ ਪਿਆ ਹੁੰਦਾ ਤੇ ਸੰਦੂਕ ਨੂੰ ਜਦੋਂ ਖੋਲ੍ਹਦਾ, ਉਹਦੇ ਵਿੱਚ ਇੱਕ ਟੇਚੀ ਰੱਖਿਆ ਹੁੰਦਾ ਛੋਟਾ ਜਿਹਾ। ਉਹ ਟੇਚੀ ਨੂੰ ਵੀ ਬਾਹਰ ਕੱਢਦਾ। ਜਦੋਂ ਟੇਚੀ ਬਾਹਰ ਕੱਢਦਾ, ਟੇਚੀ ਦੇ ਵਿੱਚ ਇੱਕ, ਉਹਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਖੋਲ੍ਹਦਾ, ਉਹਦੇ ਵਿੱਚ ਇੱਕ ਪੁੜੀ ਰੱਖੀ ਹੁੰਦੀ ਹੈ। ਪੁੜੀ ਪੂਰੀ ਚਮਕ ਰਹੀ ਹੁੰਦੀ ਹੈ ਤੇ ਜਦੋਂ ਵੀ ਉਹ ਉਸ ਪੁੜੀ ਨੂੰ ਹੱਥ ਲਾਉਂਦਾ ਤਾਂ ਤੇਜ਼ ਹਵਾ ਚੱਲਣ ਲੱਗ ਜਾਂਦੀ ਹੈ। ਤਾਂ ਕੁਝ ਲੋਕ ਪਿੰਡ ਦੇ ਵੀ ਉੱਠ ਖੜ੍ਹਦੇ ਆ, ਕਿਉਂਕਿ ਹਵਾ ਤੇਜ਼ ਚੱਲਦੀ ਹੈ ਤਾਂ ਲੋਕ ਉੱਠ ਖੜ੍ਹਦੇ ਆ। ਲੋਕਾਂ ਨੂੰ ਐਂ ਲੱਗਦਾ ਵੀ ਹਨੇਰੀ ਚੱਲ ਪਈ ਤੇ ਲੋਕ ਡਰ ਵੀ ਜਾਂਦੇ ਆ ਉਸ ਟਾਈਮ ਤੇ। ਤੇ ਉਹ ਨੌਜਵਾਨ ਉਸ ਪੁੜੀ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕਰਦਾ ਤਾਂ ਪੁੜੀ ਦੇ ਵਿੱਚ ਇੱਕ ਆਵਾਜ਼ ਆਉਂਦੀ ਹੈ, ਜੇ ਤੂੰ ਇਸ ਪੁੜੀ ਦੀ ਸੱਚੀ ਤਾਕਤ ਨੂੰ ਸੱਚੇ ਕੰਮ ਲਈ ਵਰਤੇਗਾ ਤਾਂ ਕਮਾਲ ਹੋ ਜਾਊਗਾ, ਪਰ ਜੇ ਤੂੰ ਇਸ ਪੁੜੀ ਨੂੰ ਕਿਸੇ ਲਾਲਚ ਦੀ ਵਜ੍ਹਾ ਨਾਲ ਵਰਤੇਗਾ ਤਾਂ ਤੇਰਾ ਤਬਾਹੀ ਤੇਰੀ ਪੱਕੀ ਹੈ।
ਇਹ ਸੁਣ ਕੇ ਉਹ ਇੱਕਦਮ ਸਹਿਮ ਜਾਂਦਾ ਹੈ। ਉਹ ਹੱਥ ਪਿੱਛੇ ਹਟਾ ਦਿੰਦਾ ਉਸ ਪੁੜੀ ਦੇ ਕੋਲੋਂ। ਇੰਨਾ ਕਰਦਾ ਕਰਦਾ ਉਹ ਉਸ ਪੁੜੀ ਦੇ ਨਾਲ ਖੇਡਣ ਲੱਗ ਜਾਂਦਾ ਹੈ। ਉਹਨੂੰ ਕਦੇ ਹੱਥ ਲਾਉਂਦਾ ਹੈ, ਹੱਥ ਲਾ ਕੇ ਕੋਈ ਛੋਟੀ ਮੋਟੀ ਚੀਜ਼ ਮੰਗਦਾ ਹੈ, ਤਾਂ ਉਹ ਪੂਰੀ ਕਰ ਦਿੰਦੀ ਹੈ। ਇੱਕ ਉਸ ਦੀ ਮਾਂ ਬਿਮਾਰ ਸੀਗੀ। ਉਹਨੇ ਉਸ ਪੁੜੀ ਤੋਂ ਮੰਗਿਆ ਵੀ ਮੇਰੀ ਮਾਂ ਦੀ ਬਿਮਾਰੀ ਠੀਕ ਹੋ ਜਾਵੇ, ਤੇ ਉਸ ਪੁੜੀ ਨੇ ਉਹਦੀ ਮਾਂ ਦੀ ਬਿਮਾਰੀ ਝੱਟ ਦੇਣੇ ਠੀਕ ਕਰਤੀ ਤੇ ਕੁਝ ਹੋਰ ਲੋਕਾਂ ਦਾ ਵੀ ਉਸਨੇ ਫਾਇਦਾ ਕੀਤਾ। ਪਰ ਇੱਕ ਦਿਨ ਕੀ ਹੁੰਦਾ, ਉਹ ਪੁੜੀ ਨੂੰ ਆਪਣੇ ਨਾਲ ਲੈ ਜਾਂਦਾ, ਲਿਆ ਕੇ ਆਪਣੇ ਘਰ ਦੇ ਵਿੱਚ ਉਸ ਪੁੜੀ ਤੋਂ ਆਪਣੇ ਲਾਲਚ ਦੇ ਨਾਲ ਉਹਨੂੰ ਕਹਿ ਦਿੰਦਾ, ਕਹਿੰਦਾ ਵੀ ਇਹ ਸਿਉਣਾ ਵੀ ਬਣਾ ਸਕਦੀ ਹੈ। ਤਾਂ ਉਹ ਪੁੜੀ ਨੂੰ ਕਹਿੰਦਾ ਵੀ ਮੈਨੂੰ ਸਿਉਣਾ ਬਣਾ ਕੇ ਦੇ, ਮੈਨੂੰ ਹੀਰੇ ਜਵਾਹਰਾਤ ਚਾਹੀਦੇ ਹੈ, ਮੈਨੂੰ ਧਨ ਦੌਲਤ ਚਾਹੀਦੀ ਹੈ। ਤਾਂ ਜਦੋਂ ਉਹਨੇ ਇੰਨੀ ਗੱਲ ਕਹੀ ਤਾਂ ਸਾਰਾ ਪਿੰਡ ਇੱਕ ਅੱਗ ਦੀ ਚਪੇਟ ਦੇ ਵਿੱਚ ਆ ਗਿਆ ਤੇ ਲੋਕ ਹਾਹਾਕਾਰ ਮੱਚਣ ਲੱਗੀ ਤੇ ਲੋਕ ਉਸਦੇ ਵੱਲ ਭੱਜੇ। ਜਦੋਂ ਉਹ ਲੋਕਾਂ ਨੂੰ ਆਪਣੇ ਵੱਲ ਆਉਂਦਾ ਦੇਖਦਾ ਤਾਂ ਇੰਨੇ ਨੂੰ ਕੀ ਦੇਖਦਾ ਕਿ ਹਵੇਲੀ ਢਹਿ ਚੁੱਕੀ ਸੀ, ਜਿਹੜੀ ਉਹ ਪੁੜੀ ਸੀ, ਉਹ ਪੁੜੀ ਵੀ ਗਾਇਬ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਉਹ ਆਪ ਵੀ ਬੇਹੋਸ਼ ਹੋ ਜਾਂਦਾ ਹੈ। ਤੇ ਫਿਰ ਥੋੜ੍ਹੀ ਦੇਰ ਬਾਅਦ ਉਸ ਨੂੰ ਹੋਸ਼ ਆਉਂਦਾ ਤੇ ਉਹਦੀਆਂ ਅੱਖਾਂ ਦੀ ਰੌਸ਼ਨੀ ਵੀ ਚਲੀ ਜਾਂਦੀ ਹੈ। ਸੋ ਦੋਸਤੋ, ਕਹਾਣੀ ਕਿਸ ਤਰ੍ਹਾਂ ਲੱਗੀ ਤੇ ਜਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਕਹਾਣੀ ਹੈ ਜੀ, ਲਾਲਚ ਕਦੇ ਵੀ ਨਹੀਂ ਕਰਨਾ ਚਾਹੀਦਾ। ਤੇ ਜਦੋਂ ਉਸ ਨੂੰ ਪੁੜੀ ਮਿਲ ਗਈ ਸੀ ਤੇ ਉਹਨੂੰ ਨਿੱਕੀਆਂ ਨਿੱਕੀਆਂ ਖੁਸ਼ੀਆਂ ਪ੍ਰਾਪਤ ਹੋਈਆਂ, ਪਰ ਉਹਨੇ ਲਾਲਚ ਕੀਤਾ ਤੇ ਲਾਲਚ ਤੁਹਾਨੂੰ ਪਤਾ ਵੀ ਬੁਰੀ ਬਲਾ ਹੁੰਦੀ ਹੈ। ਸੋ ਧੰਨਵਾਦ ਦੋਸਤੋ, ਆਪਣੇ ਪੇਜ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ YouTube channel ਤੇ ਦੇਖ ਰਹੇ ਹੋ, YouTube channel ਨੂੰ ਸਬਸਕ੍ਰਾਈਬ।